ਗੁਰੂ ਪਿਆਰੀ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿਖਲੇ 2 ਮਹੀਨੇ 1.5 ਮਹੀਨੇ ਤੋਂ ਪ੍ਰਸ਼ਾਸਨਾਂ ਕਰਕੇ ਜਿਹੜੇ ਹੜ ਆਏ ਆ ਬੜਾ ਵੱਡਾ ਨੁਕਸਾਨ ਪੰਜਾਬ ਦੀ ਕਾਫੀ ਇਲਾਕੇ ਛੋਇਆ ਤੇ ਖਾਸ ਕਰਕੇ ਥੋੜੇ ਇਲਾਕੇ ਜਦੋਂ ਆ ਸਾਰਾ ਪਾਣੀ ਥੋੜੇ ਇਲਾਕੇ ਜਾ ਗਿਆ ਸੀ ਉਸ ਦਿਨ ਮੈਂ ਵੀ ਇੱਥੇ ਆ ਗਿਆ ਸੀ ਪਰ ਉਦੋਂ ਤਾਂ ਸੜਕ ਤੇ ਸਾਨੂੰ ਰੁਕਣਾ ਪਿਆ ਤੇ ਮੈਂ ਜੋ ਰੁਕਿਆ ਸੀ ਕਿ ਮੈਂ ਕਿਹ ਚੀਜ਼ ਦੀ ਲੋੜ ਹੈ ਉਹ ਸਾਨੂੰ ਦੱਸੋ ਤੇ ਮੈਂ ਨਾ ਦਿਨਾਂ ਚ ਸਾਰੇ ਇਲਾਕੇ ਆ ਜਾ ਗਏ ਮੈਂ ਤੁਹਾਨੂੰ ਇੱਕ ਗੱਲ ਸੱਚੀ ਦੱਸਣਾ ਚਾਹਣਾ ਹੈ ਆ ਜਿਹੜਾ ਨੁਕਸਾਨ ਹੋਇਆ ਆ ਬਚ ਜਾਣਾ ਸੀ ਜੇ ਸਰਕਾਰ ਨਿਲੈਕੀ ਨਾ ਕਰਦੀ ਮੈਂ ਹੁ ਸਾਰਾ ਕੁਝ ਪਤਾ ਕਰਾ ਕੇ ਮਨ ਦੱਸਣਾ ਚਾਹਣਾ ਹੈ ਆਪਣਾ ਜਿਹੜਾ ਪਾਣੀ ਆਉਂਦਾ ਆ ਥੀਨ ਡੈਮ ਤੋਂ ਜੋ ਛੱਡੇ ਜਾਂਦਾ ਉਹ ਇਹ ਅੱਗੇ ਆ ਜਾਂਦਾ ਹੈ ਮਾਧੋਪੁਰ ਡੈਮ ਉਤੋਂ ਫਿਰ ਫੋਡੇ ਕੋਲੇ ਆਉਂਦਾ ਮੈਂ ਸਾਰਾ ਰਿਕਾਰਡ ਦੇਖਿਆ ਤੁਸੀਂ ਹੈਰਾਨ ਲੈ ਜਾਓਗੇ ਜਦੋਂ ਇਹਨਾਂ ਨੇ ਗੇਟ ਠੱਡੇ ਉਸ ਦਿਨ ਤੋਂ 20 ਦਿਨ ਪਹਿਲੇ ਇੱਕ ਬੂੰਦ ਪਾਣੀ ਵੀ ਛੱਡਿਆ ਸੀ ਉਹਨਾਂ ਨੇ ਪਾਣੀ ਹਰ ਰੋਜ਼ ਵਗਦਾ ਗਿਆ ਤੇ ਜਦੋਂ ਜਮਨ ਸਿਕਰ ਤੇ ਪਹੁੰਚ ਗਿਆ ਇਹਨਾਂ ਨੇ ਸਾਰੇ ਗੇਟ ਖੋਲ੍ਹ ਦਿੱਤੇ 2.5 ਲੱਖ ਕਿਊਸਿਕ ਪਾਣੀ 1 ਮਿੰਟ ਖੋਲਤਾ ਆ ਜਿਹੜੇ ਦਰਿਆ ਆਪਣੇ ਇਕੱਲਾ 1 ਲੱਖ ਕਿਊਸਿਕ ਪਾਣੀ ਲੈ ਸਕਦੇ ਐ ਇਹਨਾਂ ਨੇ ਪਹਿਲੇ ਦਿਨ ਢਾਈ ਲੱਖ ਦੂਜੇ ਦਿਨ ਢਾਈ ਲੱਖ ਫਿਰ 3 ਲੱਖ ਤੇ ਜਿਹੜਾ ਮਾਧਪੁਰ ਡੈਮ ਹੈ ਉਹ ਦਾ ਟੁੱਟ ਗਿਆ ਤੇ ਉਹ ਵੀ ਪਛ ਸਕਦਾ ਸੀ 7 ਮਹੀਨੇ ਪਹਿਲੇ ਜਨਵਰੀ ਚ ਇੰਜੀਨੀਅਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਕਿ ਮਾਧਪੁਰ ਡੈਮ ਕਮਜ਼ੋਰ ਹੋ ਗਿਆ ਤੁਸੀਂ ਸਾਨੂੰ ਪੈਸੇ ਭੇਜੋ ਅਸੀਂ ਰਿਪੇਅਰ ਕਰ ਲਈਏ ਜੇ ਇਹ ਨਾ ਰਿਪੇਅਰ ਹੋਇਆ ਤਾਂ ਤੁਹਾਨੂੰਗਾ ਫਿਰ ਸਾਰਾ ਤਬਾਹ ਹੋ ਜਾਊਗਾ ਫਰਾਨ ਰਹੇ ਹੋਗੇ 1 ਰੁਪਿਆ ਨਹੀਂ ਭੇਜਿਆ ਉਹ ਵੀ ਟੁੱਟ ਗਿਆ ਵੱਡੇ ਬਾਦਲ ਸਾਹਿਬ ਮੈਨੂੰ ਯਾਦ ਹੈ ਉਹ ਜੇ ਹਰ ਸਾਲ ਜਨਵਰੀ ਦੇ ਮਹੀਨੇ ਮੀਟਿੰਗ ਕਰ ਲੈਂਦੇ ਸੀ ਪੁੱਛਦੇ ਹੁੰਦੇ ਸੀ ਕਿ ਬਰਸਾਤਾਂ ਤੋਂ ਪਹਿਲੇ ਪਹਿਲੇ ਕੀ ਚੀਜ਼ ਦੀ ਲੋੜ ਹੈ ਤੇ ਸਾਰਾ ਪ੍ਰਬੰਧ ਕਰਕੇ ਬਸਾਦਾਂ ਤੱਕ ਸਾਰਾ ਇੰਤਜ਼ਾਮ ਹੋ ਜਾਂਦਾ ਸੀ ਬੰਦ ਪੱਕੇ ਹੋ ਜਾਂਦੇ ਸੀ ਜਾ ਕਿਸੇ ਜੀ ਦੀ ਕਮੀਆਂ ਪੂਰੀ ਕਰ ਲੈਂਦੇ ਸੀ ਅੱਜ ਜਦੋਂ ਦੇ ਝਾੜੂ ਵਾਲੇ ਆਏ ਐ ਤਕਰੀਬਨ 4 ਸਾਲਾਂ ਨੂੰ ਮੀਟਿੰਗ ਨਹੀਂ ਕੀਤੀ ਬੰਦ ਨਹੀਂ ਸਾਫ਼ ਕੀਤੇ ਕੁਛ ਕੀਤਾ ਹੀ ਨਹੀਂ ਤੇ ਅੱਜ ਦੇਖੋ ਕਿੰਨਾ ਵੱਡਾ ਨੁਕਸਾਨ ਹੋ ਗਿਆ ਸਹੀ ਮੈਂ ਤੇ ਇਹਨਾਂ ਨੇ ਪਾਪ ਕੀਤਾ ਹੈ ਆ ਦੋਸ਼ੀ ਥੋੜੇ ਆ ਝਾੜੂ ਵਾਲਾ ਮਖਮਾ ਕਰੀਏ ਥੋੜੇ ਬੋਲ ਸਰਕਾਰ ਅੱਜ ਸਰਕਾਰ ਹੈ ਹੀ ਨਹੀਂ ਪੰਜਾਬ ਭਗਵੰਤ ਮਾਨ ਮੁਸਕਰੇ ਪੜਾਇਆ ਸ਼ਾਮ ਨੂੰ ਪੇਟੀ ਭੇਜ ਦਿੰਦੇ ਆ ਸਰਕਾਰ ਚ ਵਾਲਿਆ ਕੇਜਰੀਵਾਲ ਆਪ ਮੁਹੱਲੀ ਰਹਿਂਦਾ ਕੇਜਰੀਵਾਲ ਸਸੋਡੀਆਂ ਦਾ ਜੈਨੇ ਦੇ ਮੰਦਰੀ ਛੇ ਛੇ ਮਹਿਕਮੇ ਦੇ ਤੇ ਹੁਣ ਉਹਨਾਂ ਦਾ ਕੰਮ ਇੱਕੋ ਹੀ ਹੈ ਪੈਸਾ ਇਕੱਠਾ ਕਰਨਾ ਲੈਂਡ ਪੂਲਿੰਗ ਨਾਹੀਂ ਟੈਂਡਰਲ ਨਾਹੀਂ ਹਰ ਕੀਚ ਪੈਸਾ ਇਕੱਠਾ ਕਰਨ ਦੇ ਲੰਗੇ ਆ ਇਹਨਾਂ ਦੇ ਕੋਈ ਕੰਮ ਐ ਇੱਥੋਂ ਪੈਸਾ ਇਕੱਠਾ ਕਰਕੇ ਉਹ ਦੂਜੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਐ ਤੁਸੀਂ ਹੈਰਾਨ ਦੇ ਜੂਗੇ ਚਲੋ ਹੜਾ ਅਗੇ ਉਹਨੇ ਬਾਦ ਵੀ ਨਹੀਂ ਆਏ ਮਦਦ ਕਰਨ ਜਿੰਨੇ ਬੰਦ ਬੰਨੇ ਐ ਲੋਕਾਂ ਨੇ ਆਪ ਆਪਣੇ ਕੋਲੋਂ ਬੰਨੇ ਐ ਹਜ਼ਾਰ ਹਜ਼ਾਰ ਰੁਪਏ ਕਿ ਲੱਖ ਪੈਸਾ ਇਕੱਠਾ ਕਰਕੇ ਬੰਨੇ ਐ ਜੇ ਸ਼ਰਮ ਹੁੰਦੀ ਤੇ ਹੜਾ ਅਗੇ ਚਲੋ ਹੋ ਗਿਆ ਨੁਕਸਾਨ ਉਦੋਂ ਦਾ ਭੇਜ ਦਿੰਦੇ ਜਿਵੇਂ ਪੀ ਆ ਉਦੋਂ ਦਾ ਡੀਟੈਲ ਦੇ ਦਿੰਦੇ ਉਦੋਂ ਦਾ ਇੰਜੀਨੀਅਰ ਭੇਜਦੇ ਸਰਕਾਰ ਕੋਲੇ ਕਿੰਨੀ ਤਾਕਤ ਅੱਜ ਤੱਕ ਨਹੀਂ ਦਿੱਤਾ ਅੱਜ ਤੱਕ ਸਾਰੇ ਬੰਦ ਲੋਕਾਂ ਨੇ ਨਾ ਬੰਨੇ ਆ ਆਪਣਾ ਬਚਾ ਆਪ ਕੀਤਾ ਸਰਕਾਰ ਦਾ ਕੋਈ ਨਾਂ ਨਹੀਂ ਅਕਰੀ ਆਪਣਾ ਪੰਜਾਬ ਦਾ ਨੁਕਸਾਨ ਹੋਇਆ ਹੀ ਆ ਤਜਰਬਿਆਂ ਦੇ ਰੱਖੇ ਆ ਜਿਹੜਾ ਝੂਠ ਬੋਲਦਾ ਆਪਾਂ ਵੋਟ ਪਾ ਦਿੰਨੇ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ ਜਿਹੜਾ ਹੁੰਦਾ ਯਾਦ ਆ ਕੈਪਟਨ ਉਮਰਿੰਦਰ ਸਿੰਘ ਨੇ ਗੁੜਕਾ ਸਾਡੀ ਸੌਖਾ ਦੀ ਕਿ ਮੈਂ ਕਰਜ਼ਾ ਮaaf ਕਰ ਦੂੰਗਾ ਐ ਨਹੀਂ ਦੇਖਿਆ ਪਛੋਕੜ ਕੀ ਹੁੰਦਾ ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ ਉਹ ਥੋੜਾ ਖਾਲੇ ਤਾਂ ਕੀ ਫਰਕ ਪੈਂਦਾ ਤੇ ਤੁਸੀਂ ਉਹਨੂੰ ਵੋਟਾਂ ਪਾ ਕੇ 5 ਸਾਲ ਦੇ ਦੇ ਉਹ ਖਰਾਬ ਕਰਤੇ ਆ ਝਾੜੂ ਵਾਲੇ ਆਏ ਤੁਹਾਨੂੰ ਗਰੰਟੀਆਂ ਦੇਣ ਲੱਗਾ ਬਦਲਾ ਲੈ ਕੇ ਆਵੋਗੇ ਇਹ ਲੈ ਕੇ ਆਵਾਂਗੇ ਲੈ ਲੇ ਦੇਖਿਆ ਕੀ ਹੋ ਗਿਆ 5 ਸਾਲ 10 ਸਾਲ ਖਰਾਬ ਆਪਣੇ ਆਪਣੀ ਹੁੰਦੇ ਆ ਕਾਲੀ ਦਲ ਥੋਡੀ ਆਪਣੀ ਪਾਰਟੀ ਐ ਥੋੜੇ ਬਜ਼ੁਰਗਾਂ ਨੇ ਬਣਾਈ ਪਾਰਟੀ ਆ ਥੋੜੇ ਬਜ਼ੁਰਗਾਂ ਤੇ ਬਜ਼ੁਰਗਾਂ ਦੀ ਪਾਰਟੀ ਐ ਦੇਖੋ ਥੋੜੇ ਬਜ਼ੁਰਗ ਕਿੰਨੇ ਅਸੂਲੀ ਸੀ ਪੰਛ ਤੋਂ ਬਗੈਰ ਸੋਚਦੇ ਵੀ ਨਹੀਂ ਸੀ ਕਾਲੀ ਦਲ ਦੇ ਬਗੈਰ ਸੋਚਦੇ ਹੀ ਨਹੀਂ ਸੀ ਉਹਨਾਂ ਦਾ ਹੱਥ ਵੋਟਾਂ ਦੇ ਟਾਈਮ ਤੱਕੜੀ ਤੋਂ ਕੰਦਾ ਹੀ ਦਿੱਤੀ ਆਪਾਂ ਜਿਹੜੇ ਨਵੇਂ ਆਏ ਆ ਤਜਰਬੇ ਆ ਵੀ ਦੇਖ ਲਓ ਉਹ ਵੀ ਦੇਖ ਲਓ ਉਹ ਵੀ ਦੇਖ ਲਓ ਤੇ ਨੁਕਸਾਨ ਆਪਣਾ ਹੋਇਆ ਜਿਹੜੇ ਹੁਣ ਵੀਰੇ ਮੇਰੇ ਬੈਠੇ ਮੈਂ ਪੁੱਛਣਾ ਚਾਹੁੰਦਾ ਆ ਸਾਰਾ ਕੁਝ ਜਿੰਨਾ ਬਣਿਆ ਪੰਜਾਬ ਇੱਕ ਚੀਜ਼ ਵੀ ਕਿਸੇ ਹੋਰ ਦੀ ਨਹੀਂ ਸਾਰੀਆਂ ਹੀ ਕਾਲੀ ਦਲ ਨੇ ਬਣਾਈਆਂ ਭਾਵੇਂ ਸੜਕਾਂ ਐ ਭਾਵੇਂ ਡੈਮ ਭਾਵੇਂ 에어ਪੋਰਟ ਐ ਭਾਵੇਂ ਥੋਨੇ ਟਿਊਬਲ ਐ ਭਾਵੇਂ ਕੱਸੀਆਂ ਖਾਲੇ ਨਹਿਰਾਂ ਮੰਡੀਆਂ ਸਾਰਾ ਕੁਝ ਹੀ ਬਣਾਉਣਾ ਦਾ ਕਾਲੀ ਦਲ ਐ ਤੇ ਫਿਰ ਆਪਾਂ ਕਾਲੀ ਦਲ ਦੇ ਆਪਣੀ ਪਾਰਟੀ ਨੂੰ ਨਕਾਰਤਾ ਆਪਣੀ ਪਾਰਟੀ ਨੂੰ ਪਿੱਛੇ ਸਿਰ ਦਿੱਤਾ ਕਮਜ਼ੋਰ ਕਰ ਦਿੱਤਾ ਨੁਕਸਾਨ ਆਪਣਾ ਹੋ ਗਿਆ ਕੀ ਅੱਜ ਤੱਕ ਤੁਹਾਡੇ ਗੁਰੂ ਘਰਾਂ ਦੇ ਵੀ ਕਬਜ਼ਾ ਕਰ ਗਏ ਟੱਕ ਹਜ਼ੂਰ ਸਾਹਿਬ ਦੇ ਵੀ ਕਬਜ਼ਾ ਬਾਹਰ ਲੈਣੇ ਕਰ ਲਿਆ ਟੱਕ ਪਟਨਾ ਸਾਹਿਬ ਦੇ ਵੀ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੇ ਕਰਾਤਾ ਤੁਸੀਂ ਤੇ ਐਸਟੀਪੀਸੀ ਵੀ ਤੋੜ ਦਿੱਤੀ ਫਿਰ ਬਚਿਆ ਕੀ ਆ ਬਕਲਾ ਪੰਜਾਬ ਬਚਿਆ ਇੱਥੇ ਵੀ ਕਬਜ਼ਾ ਕਰਨ ਲੱਗੇ ਸੀ ਆ ਤਾਂ ਅਸੀਂ ਲੜ-ਘੁੜ ਕੇ ਨੂੰ ਸਭ ਬਚਾਇਆ ਨੀ ਤਾਂ ਤੁਹਾਡੇ ਉੱਤੇ ਸਾਰਿਆਂ ਦੇ ਕਮਜ਼ਾ ਹੋਇਨਾ ਸੀ ਉਹਨਾਂ ਨੇ ਫੈਸਲਾ ਕਰਨਾ ਸੀ ਕਿ ਕੀ ਕੰਮ ਕਰੂੰਗੀ ਹਾਲਾਤ ਬਣਾ ਦੀ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਚਾਹਣਾ ਹਲੇ ਵੀ ਕੁਛ ਨਹੀਂ ਵਿਗੜਿਆ ਤਗੜਾ ਕਰ ਦੋ ਆਪਣੀ ਕੌਮ ਦੀ ਪਾਰਟੀ ਨੂੰ ਆਪਣੀ ਜਥੇਬੰਦੀ ਨੂੰ ਜੇ ਪੰਜਾਬ ਨੂੰ ਬਚਾਉਣਾ ਹੈ ਜੇ ਹਲੇ ਵੀ ਗੱਲਾਂ ਚ ਆ ਗਏ ਤੇ ਤੁਸੀਂ ਤਕੜਾ ਨਾ ਕੀਤਾ ਫਿਰ ਦੋਸ਼ੀ ਕੌਮ ਹੋਊਗੀ ਐਸ ਕਰਕੇ ਮੈਂ ਤਾਂ ਤੁਹਾਨੂੰ ਆਈ ਬੇਨਤੀ ਕਰਨ ਵਾਸਤੇ ਆਇਆ ਮੈਂ ਸਮਝਾ ਸਮਝਿਆ ਕਿਸੇ ਵੀ ਜੀ ਦੀ ਲੋੜ ਹੋਏ ਮੈਨੂੰ ਇਹਨਾਂ ਨੇ ਮੈਨੂੰ ਯਾਦ ਤਾਂ ਪਹਿਲੇ ਦਿਨ ਕਿ ਜਿਸ਼ਤੀਆਂ ਲੋੜ ਮੈਂ ਸ਼ਾਮ ਤੱਕ ਭਜਾ ਦਿਆ ਸੀ ਹੁਣ ਮੈਂ ਇਹਨਾਂ ਨੂੰ ਕਿਹਾ ਜਿੰਨੇ ਚਾਰੇ ਦੀ ਲੋੜ ਹੈ ਉਹ ਭੇਜੂਗਾ ਜੇ ਤੁਹਾਨੂੰ ਕੋਈ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹ ਅਸੀਂ ਇੰਤਜ਼ਾਮ ਕਰਾਂਗੇ ਜੇ ਤੁਹਾਨੂੰ ਕੋਈ ਬੰਦ ਬੰਦ ਬੰਨਣ ਵਾਸਤੇ ਜਾਂ ਖੇਤਾਂ ਵਿੱਚ ਜੈਤਾਂ ਦੀ ਟਰੈਕਟਰ ਦੀ ਲੋੜ ਹੈ ਅਸੀਂ ਮੈਂ ਪੁੱਛ ਰਿਹਾ ਸੀ ਕਿੰਨੇ ਟਰੈਕਟਰਾਂ ਨੂੰ ਲੋੜ ਹੈ ਸਾਡੇ ਉੱਥੇ ਮਾਲਵਾ ਜੋ ਅਸੀਂ 2-4 ਹਜ਼ਾਰ ਟਰੈਕਟਰ ਭੇਜਦਿਆਂ ਤੁਹਾਡੀ ਮਦਦ ਵਾਸਤੇ ਡੀਜ਼ਲ ਦੀ ਲੋੜ ਹੈ ਉਹ ਦੇ ਦਿੰਨੇ ਆ ਮੈਂ ਤਾਂ ਜਿਹੜੇ ਗਰੀਬ ਹੈ ਜਿਹੜੇ ਬਚਾਰੇ ਦਿਹਾੜੀ ਦਿਹਾੜੀ ਜਾਂਦੇ ਸੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ ਕਿ ਉਹਨਾਂ 50 ਹਜ਼ਾਰ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ ਉਹਦੀ ਵੀ ਮੈਂ ਹਮੜਾ ਸਾਹਬ ਨੂੰ ਕਹਿੰਨਾ ਹੈ ਲਿਸਟ ਬਣਾ ਲਓ ਕਿੰਨੇ ਕਣਕ ਤੁਹਾਨੂੰ ਚਾਹੀਦੀ ਹੈ ਹਲਕੇ ਵਾਸਤੇ ਕਿੰਨਾ ਵੀ ਚਾਹੀਦਾ ਹੈ ਕੋਈ ਅਗਲੇ 5-7 ਦਿਨਾਂ ਉਹ ਵੀ ਤੁਹਾਨੂੰ ਪਹੁੰਚਾ ਦਿੰਨੇ ਆ ਦੇਖੋ ਕੁਛ ਮਰਜੀ ਹੋ ਜਾਏ ਤੁਹਾਨੂੰ ਤਕਲੀਫ ਨਹੀਂ ਹੋਣ ਦਿੰਦੇ ਜਿਸ ਦੀ ਵੀ ਲੋੜ ਹੈ ਸਬਰਾ ਸਾਹਿਬ ਮੈਂ ਤੁਹਾਨੂੰ ਵਧਾਈ ਵੀ ਦਿੰਦਾ ਉਹਨੂੰ ਦਾ ਦੇਖ ਰਿਹਾ ਤੁਸੀਂ ਲਗਾਤਾਰ ਲੱਗੇ ਹੋ ਆਪਣੀ ਲੋਕਾਂ ਦੀ ਸੇਵਾ ਕਰਨ ਦੀ ਇਸ ਮੁਝੀ ਕਾਲੀ ਲੀਡਰਸ਼ਿਪ ਤੇ ਵਰਕ ਕਰਨ ਨੂੰ ਕਹਿਣਾ ਚਾਹਣਾ ਹੈ ਆ ਜਦੋਂ ਤੱਕ ਆ ਸਾਰੀ ਮੁਸ਼ਕਲ ਖਤਮ ਨਹੀਂ ਹੁੰਦੀ ਸਾਰਿਆਂ ਨੇ ਇੱਕ ਦੂਜੇ ਦੀ ਮਦਦ ਕਰਨੀ ਹੈ ਤੇ ਮੈਨੂੰ ਦੁੱਖ ਇਸ ਗੱਲ ਦਾ ਹੈ ਦੀ ਖਾਲਸਾ ਪੰਥ ਦੁਨੀਆ 'ਚ ਜਦੋਂ ਮੁਸ਼ਕਿਲ ਆ ਜੇ ਸਭ ਤੋਂ ਵੱਧ ਮਦਦ ਕਰਨ ਜਾਂਦਾ ਹੈ ਜੇ ਦੇਸ਼ ਵਿੱਚ ਜਦੋਂ ਮੁਸ਼ਕਿਲ ਆ ਜਾਂਦੀ ਸਭ ਤੋਂ ਪਹਿਲੇ ਆਪਾਂ ਜਾਂਦੇ ਆ ਪਰ ਜਦੋਂ ਆਪਣੇ ਦੇ ਮੁਸ਼ਕਿਲ ਆਈ ਕੋਈ ਨਹੀਂ ਆਇਆ ਮਦਦ ਕਰਨ ਵਾਸਤੇ ਆਪਾਂ ਨੂੰ ਆਪ ਵੀ ਆਪਣੀ ਬਾਹ ਫੜੀ ਪਈ ਤੇ ਮੈਨੂੰ ਖੁਸ਼ੀ ਹੈ ਮਾਣ ਹੈ ਜਿਸ ਤਰੀਕੇ ਨਾਲ ਆਪਣੀ ਕੌਮ ਨੇ ਇੱਕ ਦੂਜੇ ਦੀ ਮਦਦ ਕੀਤੀ ਇਹਦੀ ਮਿਸਾਲ ਕਿਸੇ ਹੋਰ ਕਿਸੇ ਧਰਮ ਦੀ ਨਹੀਂ ਕਿਸੇ ਹੋਰ ਕੌਮ ਦੀ ਨਹੀਂ ਤੁਹਾਡਾ ਸੰਦਾ ਇੱਕ ਤੇ ਮੈਂ ਲੋਕ ਪੁਕੇ ਸਾਹਿਬ ਦਾ ਵੀ ਕਰਦਾ ਬਹੁਤ ਨੌਜਵਾਨ ਮਿਹਨਤੀ ਹੈ ਆ ਵੀ ਉਸ ਦਿਨ ਤੇ ਲੱਗੇ ਮੇਰੇ ਨਾਲ ਟੈਲੀਫੋਨ ਤੇ ਲਗਾਤਾਰ ਤਾਲ ਮਿਲ ਰਿਹਾ ਹੈ ਇਹਨਾਂ ਨੂੰ ਵੀ ਚਾਰਾ ਭੇਜਿਆ ਤੇ ਜਿੰਨੀ ਕੰਕ ਦੀ ਲੋੜ ਹੈ ਜਿੰਨਾ ਸਾਰਾ ਮੈਨੂੰ ਦੱਸ ਦਿਓ ਫਿਰ ਆਪਾਂ ਉਹਦੀ ਵੀ ਮਦਦ ਕਰਾਂਗੇ ਫੋਗਿੰਗ ਮਸ਼ੀਨਾਂ ਵੀ ਆ ਗਈਆਂ ਤੁਹਾਡੇ ਤੇ ਮੈਂ ਆਪਣੇ ਨੌਜਵਾਨਾਂ ਨੂੰ ਕਹਿੰਦਾ ਹਰ ਪਿੰਡ ਤੁਸੀਂ ਹਰ ਪਿੰਡ ਹਰ ਰੋਜ਼ ਤੁਸੀਂ ਫੋਗਿੰਗ ਕਰਨੀ ਹੈ ਮਹੀਨਾ ਜਦੋਂ ਤੱਕ ਮੱਛਰ ਸਾਰਾ ਜਾਂ ਬਿਮਾਰੀਆਂ ਖਤਮ ਨਹੀਂ ਹੁੰਦੀਆਂ ਤੇ ਮੈਂ ਖੁਰੂਈ ਦਾ ਡਾਕਟਰਾਂ ਦੀ ਟੀਮਾਂ ਦਾ ਇੰਤਜ਼ਾਮ ਕਰ ਲਿਆ ਮੈਂ ਜਿੰਨੇ ਕੈਂਪ ਲਾਉਣੇ ਆ ਮੈਨੂੰ ਸ਼ਾਮ ਤੱਕ ਦੱਸ ਦਿਓ ਡਾਕਟਰਾਂ ਦੇ ਕੈਂਪ ਵੀ ਲੱਗ ਜਾਣਗੇ ਤੇ ਦਵਾਈਆਂ ਵੀ ਮੁਫਤ ਹੋਣਗੀਆਂ ਤੇ ਪਸ਼ੂ ਡਾਕਟਰ ਵੀ ਚਾਹੀਦੇ ਆ ਉਹ ਵੀ ਮੈਂ ਇੰਤਜ਼ਾਮ ਕਰ ਲਿਆ ਕਿ ਉਹਨਾਂ ਨੂੰ ਕਿੰਨੇ ਚਾਹੀਦੇ ਡਾਕਟਰ ਉਹ ਵੀ ਕਿੱਥੇ ਚਾਹੀਦੇ ਮੈਨੂੰ ਦੱਸ ਦਿਓ ਉਹ ਵੀ ਤੁਹਾਡੇ ਕੋਲ ਭੇਜੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ